ਪ੍ਰਸ਼ਨ ਨੰਬਰ 5, ਲਾਲਾ ਜੀ ਵੱਲੋਂ ਇਹ ਮਿਸ ਮਿਓ ਦੇ ਮੂੰਹ 'ਤੇ ਚਪੇੜ ਸੀ, ਦੱਸੋ ਕਿਉਂ? ਮਿਸ ਮਿਓ ਨੇ ਕੀ ਕੀਤਾ ਕਿ ਹਿੰਦੁਸਤਾਨ ਦੇ ਜਿਹੜੇ ਭੈੜੇ ਰਸਮ ਰਿਵਾਜ ਨੇ ਜਾਂ ਬੁਰਾਈਆਂ ਨੇ, ਉਹਨੂੰ ਨਾ ਇੱਕ ਕਿਤਾਬ ਲਿਖ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਉਹ ਕਿਤਾਬ ਨਾ ਘੁਮਾ ਦਿੱਤੀ, ਵੰਡ ਦਿੱਤੀ ਅਤੇ ਲਾਲਾ ਜੀ ਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਫਿਰ ਉਹਨਾਂ ਨੇ ਇੱਕ ਦੁਖੀ ਭਾਰਤ ਨਾਂ ਦੀ ਕਿਤਾਬ ਲਿਖੀ, ਠੀਕ ਹੈ ਨਾ, ਅਤੇ ਨਾਲ ਹੀ ਕਹਿ ਦਿੱਤਾ ਵੀ ਇਹਨੇ ਨਾ ਕਿਸੇ ਭੰਗਣ ਵਾਂਗ ਸਾਡੇ ਮੁਲਕ ਦੀਆਂ ਜਿਹੜੀਆਂ ਨਾਲੀਆਂ ਨੇ ਉਹਦੇ ਗੰਦ ਨੂੰ ਫਰੋਲਿਆ ਵਾ, ਵੀ ਇਹਨੇ ਚੰਗੀ ਜਗ੍ਹਾ ਤਾਂ ਦੇਖੀ ਨਹੀਂ ਹੈਗੀ। ਪ੍ਰਸ਼ਨ ਨੰਬਰ 6, ਲਾਲਾ ਜੀ ਹੋਰਾਂ ਨੇ ਸਾਈਮਨ ਕਮਿਸ਼ਨ ਵਿਰੁੱਧ ਜਲੂਸ ਕਿਉਂ ਕੱਢਿਆ? ਉਹਦਾ ਸਾਈਮਨ ਕਮਿਸ਼ਨ ਦਾ ਵਿਰੋਧ ਕਰਨ ਲਈ। ਸਾਈਮਨ ਕਮਿਸ਼ਨ ਮੁੜ ਜਾ, ਸਾਨੂੰ ਤੇਰੀ ਲੋੜ ਨਹੀਂ। ਲਾਲਾ ਜੀ ਨੂੰ ਹਸਪਤਾਲ ਕਿਉਂ ਲੈ ਕੇ ਜਾਣਾ ਪਿਆ? ਜਿਹੜਾ ਪੁਲਿਸ ਦਾ ਕਪਤਾਨ ਸੀ ਮਿਸਟਰ ਸਕਾਟ, ਉਹਨੇ ਤੇ ਪੁਲਿਸ ਵੱਲੋਂ ਲਾਠੀਚਾਰਜ ਵਿੱਚ ਲਾਲਾ ਜੀ ਬਹੁਤ ਫੱਟੜ ਹੋ ਗਏ ਸੀ। ਲਾਲਾ ਜੀ ਦੀ ਅਰਥੀ ਨਾਲ ਜਾ ਰਹੇ ਮਾਤਮੀ ਜਲੂਸ ਵਿੱਚ ਕੌਣ ਸੀ? ਪ੍ਰੋਫੈਸਰ, ਵਿਦਿਆਰਥੀ, ਵਕੀਲ, ਹਾਈ ਕੋਰਟ ਦੇ ਜੱਜ, ਦੁਕਾਨਦਾਰ, ਅਫਸਰ, ਮਜ਼ਦੂਰ। ਪ੍ਰਸ਼ਨ ਨੰਬਰ 9, ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਿਹੜਾ ਮਤਾ ਪਾਸ ਕੀਤਾ? ਮੁਕੰਮਲ ਆਜ਼ਾਦੀ ਦਾ, ਮੁਲਕ ਦੀ ਮੁਕੰਮਲ ਆਜ਼ਾਦੀ ਦੀ ਮੰਗ ਦਾ ਮਤਾ ਪਾਸ ਕੀਤਾ। ਅੱਗੇ ਆ ਜਾਂਦੇ ਨੇ ਸਾਡੇ ਕੋਲੇ ਵਾਕ। ਦਿਲ ਵਿੱਚ ਉਤਰ ਜਾਣਾ ਮਤਲਬ ਮਨ ਵਿੱਚ ਥਾਂ ਬਣਾ ਲੈਣੀ। ਲਾਲਾ ਜੀ ਆਪਣੀਆਂ ਦਲੀਲਾਂ ਨਾਲ ਲੋਕਾਂ ਦੇ ਦਿਲਾਂ ਵਿੱਚ ਉਤਰ ਜਾਂਦੇ ਸਨ। ਟੱਕਰ ਲੈਣੀ, ਮੁਕਾਬਲਾ ਕਰਨਾ। ਭਾਰਤੀ ਲੋਕ ਅੰਗਰੇਜ਼ਾਂ ਨਾਲ ਟੱਕਰ ਲੈਣ ਲਈ ਹਮੇਸ਼ਾ ਤਿਆਰ ਰਹਿੰਦੇ ਸਨ। ਸਿਰ ਧੜ ਦੀ ਬਾਜੀ ਲਾਉਣੀ, ਕੁਰਬਾਨੀ ਕਰਨੀ। ਲਾਲਾ ਜੀ ਨੇ ਦੇਸ਼ ਦੀ ਆਜ਼ਾਦੀ ਲਈ ਸਿਰ ਧੜ ਦੀ ਬਾਜੀ ਲਾ ਦਿੱਤੀ। ਅਣਹੋਣੀ, ਯਕੀਨ ਨਾ ਕਰਨ ਯੋਗ। ਲਾਪਰਵਾਹੀ ਕਾਰਨ ਅਣਹੋਣੀ ਘਟਨਾ ਵਾਪਰ ਸਕਦੀ ਹੈ। ਮੱਥਾ ਲਾਉਣਾ, ਟੱਕਰ ਲੈਣੀ। ਆਜ਼ਾਦੀ ਲਈ ਅੰਗਰੇਜ਼ਾਂ ਨਾਲ ਮੱਥਾ ਲਾਉਣਾ ਕੋਈ ਛੋਟੀ ਗੱਲ ਨਹੀਂ। ਛੇਕੜਲੀ ਮੈਨੇ ਸਭ ਤੋਂ ਅਖੀਰਲੀ। ਲਾਲਾ ਜੀ ਦਾ ਭਾਸ਼ਣ ਛੇਕੜਲੀ ਕਤਾਰ ਵਿੱਚ ਵੀ ਸੁਣ ਜਾਂਦਾ ਸੀ। ਮੁਜ਼ਾਹਰਾ ਕਰਨਾ, ਪ੍ਰਦਰਸ਼ਨ ਕਰਨਾ। ਸਾਈਮਨ ਕਮਿਸ਼ਨ ਦਾ ਵਿਰੋਧ ਕਰਨ ਲਈ ਲੋਕ ਮੁਜ਼ਾਹਰਾ ਕਰ ਰਹੇ ਸਨ। ਦਾਹ ਸੰਸਕਾਰ, ਸਰੀਰ ਨੂੰ ਅਗਨ ਭੇਟ ਕਰਨਾ। ਉਹਦੇ ਦਾਦਾ ਜੀ ਦਾਹ ਸੰਸਕਾਰ ਪੂਰੇ ਨਿਯਮਾਂ ਅਨੁਸਾਰ ਕੀਤਾ ਗਿਆ। ਹੁਣ ਅੱਗੇ ਆ ਜਾਂਦੇ ਆ, ਕਹਿੰਦੇ ਅੱਗੇ ਲਾਵੋ ਕੋਈ ਸ਼ਬਦ। ਹੇਠ ਲਿਖੇ ਸ਼ਬਦਾਂ ਦੇ ਅੱਗੇ ਕੋਈ ਹੋਰ ਸ਼ਬਦ ਜਾਂ ਸ਼ਬਦਾਂਸ਼ ਲਾ ਕੇ ਨਵੇਂ ਸ਼ਬਦ ਬਣਾਓ। ਜਿਵੇਂ ਕਾਰ ਆ, ਆਪਾਂ ਅੱਗੇ ਲਾ ਸਕਦੇ ਹਾਂ ਆਗਿਆਕਾਰ, ਕਲਾਕਾਰ, ਹੈ ਨਾ। ਇਸ ਤਰ੍ਹਾਂ ਬਾਣੀ ਆ, ਬਾਣੀ ਦੇ ਅੱਗੇ ਆਪਾਂ ਕੀ ਲਾ ਦਾਂਗੇ? ਗੁਰਬਾਣੀ। ਤਾਲ, ਸੁਰ ਤਾਲ ਜਾਂ ਬੇਤਾਲ। ਫੋਨ, ਟੈਲੀਫੋਨ, ਮਾਈਕਰੋਫੋਨ। ਹੋਣੀ, ਅਣਹੋਣੀ। ਧੜ, ਸਿਰ ਧੜ। ਦੇਸੀ, ਵਿਦੇਸ਼ੀ ਜਾਂ ਪਰਦੇਸੀ। ਠੀਕ ਆ, ਇਹ ਸਾਰੇ ਹੋ ਗਏ ਤੁਹਾਡੇ ਕੋਲੇ ਪ੍ਰਸ਼ਨ ਉੱਤਰ।
ਅਭਿਆਸੀ ਪ੍ਰਸ਼ਨ ਉੱਤਰ ਹੋ ਗਏ, ਵਿੱਚੇ ਤੁਹਾਡੇ ਵਾਕ ਹੋ ਗਏ, ਪਾਠ ਹੋ ਗਿਆ, ਲਾਲਾ ਲਾਜਪਤ ਰਾਏ ਪਾਠ ਹੋ ਗਿਆ, ਸਾਰ। ਠੀਕ ਹੈ, ਜੇ ਸਾਨੂੰ ਸਾਰ ਸਮਝ ਲੱਗ ਗਿਆ, ਫਿਰ ਤਾਂ ਅਸੀਂ ਇਹਦੇ ਪ੍ਰਸ਼ਨਾਂ ਦੇ ਉੱਤਰ ਆਰਾਮ ਦੇ ਨਾਲ ਦੇ ਸਕਦੇ ਹਾਂ।